ਸਾਡੀ ਕੌਮ ਨੂੰ ਬਹੁਤ ਵੱਡਾ ਠੱਗਾ ਹੋ ਰਿਹਾ ਤੇ ਇਸ ਇਹਦੇ ਵਾਸਤੇ ਅਸੀਂ ਸਾਰੀ ਕੌਮ ਨੂੰ ਲਾਮਬੰਦ ਕਰਨ ਵਾਸਤੇ ਜਗ੍ਹਾ ਜਗ੍ਹਾ ਤੇ ਅਸੀਂ ਜਾ ਰਹੇ ਹਾਂ ਸਾਰਿਆਂ ਨੂੰ ਆਪਣੇ ਪੰਥਾਂ ਨੂੰ ਜੋੜ ਰਹੇ ਹਾਂ ਤੇ ਕੋਈ ਨੀ ਤਰੀਕ ਵਿੱਚ ਜੋ ਪੰਥ ਦਾ ਕੱਟੜਤਾ ਰੱਖੀ ਆ ਤੇ ਜਿਹੜੇ ਜੋ ਸਾਡੇ ਨਾਲ ਹੋ ਰਿਹਾ ਉਹਦਾ ਉਹ ਉਹਦੇ ਉਹਦੇ ਖਿਲਾਫ ਅਸੀਂ ਕਿਦਾਂ ਲੜਾਈ ਲੜਨੀ ਆ ਕਿਦਾਂ ਇਨਸਾਫ ਲੈਣਾ ਉਹਦੇ ਵਾਸਤੇ ਅਸੀਂ ਜਿਹੜੀ ਤਰੀਕ ਦੀ ਪੰਥ ਦਾ ਕੱਟੜਤਾ ਰੱਖੀ ਆ ਸਹੀ ਦੀ ਸਾਰੇ ਇੱਕ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਜੇ ਫਿਰ ਅਸੀਂ ਸਾਰੇ ਜਣੇ ਰਲ ਮਿਲ ਕੇ ਕੋਈ ਜੋਗ ਉਮੀਦਵਾਰਾਂ ਨੂੰ ਚੁਣ ਕੇ ਜਿਹਨੂੰ ਸਾਰੇ ਪੰਥ ਪ੍ਰਵਾਨਿਤ ਹੋਣ ਉਹਨਾਂ ਨੂੰ ਅਸੀਂ ਅੱਗੇ ਲਿਆਵਾਂਗੇ ਤੇ ਮੇਰਾ ਕਲ ਸਾਰੇ ਉਹਨਾਂ ਦਾ ਉਹਨਾਂ ਦਾ ਸਹਿਯੋਗ ਕਰਨਗੇ ਤੇ ਸਾਰੇ ਉਹ ਜਿੱਤ ਕੇ ਆਉਣਗੇ ਤੇ ਆਪੇ ਸਾਰੇ ਪ੍ਰਮਾਤਮਾ ਇੱਕ ਸੰਸਥਾ ਬਣਾ ਕੇ ਨਾ ਇੱਕ ਪਲੇਟਫਾਰਮ ਤੇ ਉਹ ਉਹਦੇ ਵਿੱਚ ਕਮੇਟੀ ਬਣਾਵਾਂਗੇ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੋਣਗੇ ਫਿਰ ਸਾਂਝੇ ਤੌਰ ਤੇ ਸਾਰਾ ਕੁਝ ਕਰਕੇ ਫਿਰ ਅਸੀਂ ਯੋਗ ਜਿਵੇਂ ਬਾਪੂ ਜੀ ਨੇ ਕਿਹਾ ਵੀ ਯੋਗ ਕੈਂਡੀਡੇਟਸ ਨੂੰ ਮੌਕਾ ਤਾਂ ਬਣੇ ਤਸੀਂ ਤੇ ਇਹ ਚਾਹੁੰਦੇ ਆ ਕਿ ਮੈਂ ਜ਼ਿਗਰੂ ਕਰਕੇ ਇੱਥੇ ਲਿਆਉਂਦੀ ਨਹੀਂ ਉਹਨਾਂ ਨੂੰ ਛੱਡਿਆ ਜਾਣਾ ਹੈ ਉਹ ਸਲਿੱਪ ਦੇਖਦੇ ਸਾਰੇ ਕਹਿੰਦੇ ਜੀ ਨਹੀਂ ਤੁਸੀਂ ਨਹੀਂ ਬੋਲ ਸਕਦੇ ਮੈਂ ਖਾਲਸੇ ਰਾਏ ਦੀ ਗੱਲ ਕਰਦਾ ਬਾਈ ਜਿਵੇਂ ਮਾਰ ਆ ਗਿਆ ਬੰਜੀਤ ਸਿੰਘ ਦਾ ਰਾਜ ਸੀਨਾ ਫਰਾਜ਼ ਦੀ ਗੱਲ ਵਾਹਿਗੁਰੂ ਜੀ ਕਾ ਠਾਕ ਸਤ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਅੱਜ ਅਸੀਂ ਇੱਥੇ ਗੁਰੂ ਗੋਬਿੰਦ ਸਿੰਘ ਮਹਤਰਾ ਸਾਹਿਬ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਜੋ ਸਾਨੂੰ ਸਨਮਾਨ ਵਾਸਤੇ ਇੱਥੇ ਬੁਲਾਇਆ ਸੀਗਾ ਤੇ ਉਹਦੇ ਹਿੱਸੇ ਦੇ ਤੇ ਅਸੀਂ ਨਾਲ ਹੀ ਪ੍ਰੈਸ ਕਾਨਫਰੰਸ ਹੈ ਤੇ ਇਹ ਜਿਹੜੀ ਸਾਡੀ ਕੌਮ ਨੂੰ ਜਿਹੜੇ ਦਰਪੇਸ਼ ਸਮੱਸਿਆਵਾਂ ਫੇਸ ਕਰ ਰਹੀ ਆ ਕਿ ਜਿਹੜਾ ਸਾਨੂੰ ਕਿਤੇ ਵੀ ਕੋਈ ਨਿਆਂ ਦੀ ਆਸ ਨਹੀਂਗੀ ਇਹ ਹੁਣੇ ਸਰਬਜੀਤ ਸਿੰਘ ਹੁਣਾਂ ਤੁਸੀਂ ਉੱਥੇ ਸੁਣਿਆ ਕਿ ਉਹ ਪਾਰਲੀਮੈਂਟ 'ਚ ਵੀ ਗਏ ਤੇ ਉੱਥੇ ਵੀ ਇਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ। ਨਹੀਂ ਦਿੱਤਾ ਗਿਆ। ਤੇ ਇਸ ਕਰਕੇ ਸਾਡੀ ਕੌਮ ਦਾ ਬਹੁਤ ਵੱਡਾ ਧੱਕਾ ਹੋ ਰਿਹਾ। ਤੇ ਇਸ ਇਹਦੇ ਵਾਸਤੇ ਹੀ ਅਸੀਂ ਸਾਰੀ ਕੌਮ ਨੂੰ ਲਾਮਬੰਦ ਕਰਨ ਵਾਸਤੇ ਜਗ੍ਹਾ-ਜਗ੍ਹਾ ਤੇ ਅਸੀਂ ਜਾ ਰਹੇ ਹਾਂ ਤੇ ਸਾਰਿਆਂ ਨੂੰ ਆਪਣੇ ਸੰਤਾਂ ਨੂੰ ਜੋੜ ਰਹੇ ਹਾਂ ਤੇ 19 ਤਰੀਕ ਨੂੰ ਅਸੀਂ ਜੋ ਪੰਥਕਾ ਕਤਰਤਾ ਰੱਖੀ ਆ ਤੇ ਜਿਹੜੇ ਜੋ ਸਾਡੇ ਨਾਲ ਹੋ ਰਿਹਾ ਉਹਦਾ ਉਹ ਉਹਦੇ ਉਹਦੇ ਖਿਲਾਫ ਅਸੀਂ ਕਿਦਾਂ ਲੜਾਈ ਲੜਨੀ ਆ ਕਿਦਾਂ ਇਨਸਾਫ ਲੈਣਾ ਉਹਦੇ ਵਾਸਤੇ ਅਸੀਂ ਜਿਹੜੀ 19 ਤਰੀਕ ਦੀ ਪੰਥਕ ਕਤਰਤਾ ਰੱਖੀ ਆ ਤੇ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਆ ਤੇ ਸੰਗਤਾਂ ਨੂੰ ਪ੍ਰੇਰ ਰਹੇ ਆ ਕਿ ਉਹ ਸਹਾਯੋਗ ਦੇਣ ਔਰ ਉੱਥੇ ਵੱਤ ਵਦ ਪਹੁੰਚਣ ਇਹ ਪੰਜਾਬ ਚ ਪੂਰੇ ਪੰਜਾਬ ਚੋਂ ਆ ਰਹੀ ਜਿਹੜੀ ਸੰਗਤ ਆ ਰਹੀ ਉਥੇ ਪਹੁੰਚ ਰਹੀ ਹੈ ਤੇ ਪਰ ਉਹ ਵੀ ਆ ਨਹੀਂ ਸ ਇਹ ਸਾਡਾ ਮੇਨ ਟਾਰਗੇਟ ਤੇ ਇੱਥੇ ਨੇੜੇ-ਤੇੜੇ ਤੋਂ ਹੀ ਆ ਜਦਾਂ ਲਾਗੋ ਹੋਵੇ ਸਰ ਬਾਰੋਂ ਵਿੱਚ ਕੁਝ ਆ ਸਕਦੇ ਆ ਕੋਈ ਖਾਸ ਬੰਦੇ ਤੋਂ ਜਰੂਰ ਆਉਣ ਜਿਆਦਾ ਸਾਡਾ ਜਲੰਧਰ ਦੋਆਬਾ ਜੋ ਨੇੜੇ ਤੋਂ 100 ਕਿਲੋਮੀਟਰ 100 ਕਿਲੋਮੀਟਰ ਦੇ ਏਰੀਆ ਦੇ ਵਿੱਚੋਂ ਜਿਹੜੇ ਥੋੜੇ ਆਰਾਮ ਨਾਲ ਆ ਸਕਦੇ ਆ ਕਿ ਦੂਰ ਤੋਂ ਆਉਣਾ ਉਹਨਾਂ ਦੇ ਸਾਧਨਾਂ ਦੀ ਹੋਰ ਚੀਜ਼ਾਂ ਦੀ ਜਿਹੜੀ ਸਾਡੀ એનર્ਜੀ ਜ਼ਿਆਦਾ ਇਹ ਲਗਦੀ ਹੈ ਉਹ ਤੋਂ ਅਸੀਂ ਸੋਚਦੇ ਹਾਂ ਕਿ ਛੜੇ ਨੇੜੇ ਨੇੜੇ ਤੇੜ ਤੋਂ ਜ਼ਿਆਦਾ ਬਾਕੀ ਸਾਰਿਆਂ ਨੂੰ ਖੁੱਲਾ ਸੱਦਾ ਕਿ ਕਿਤੇ ਵੀ ਆ ਸਕਦਾ ਕੋਈ ਕਿੰਨੀ ਸੰਗਤ ਦੇ ਆਉਣ ਦੀ ਉੱਥੇ ਪਹੁੰਚਣ ਦੀ ਸੰਭਾਵਨਾ ਹੈ ਸ ਮੇਰੇ ਖਿਆਲ ਹੈ ਕਿ ਕੋਈ ਇਦਾਂ ਦਾ ਤਾਂ ਕੋਹ ਨਾ ਨਹੀਂ ਫਿਰ ਵੀ ਕਾਫੀ ਮੇਰੇ ਖਿਆਲ ਸੰਗਤ ਆ ਜਾਣੀ ਬਹੁਤ ਸੰਗਤ ਹੈ ਸ਼ਾਹਵਾਸੀ ਜਿੱਥੇ ਵੀ ਜਾਂਦੇ ਆ ਬਹੁਤ ਸੰਗਤਾਂ 'ਚ ਬਹੁਤ ਪ੍ਰੇਮ ਹੈ ਸੰਗਤ ਬਹੁਤ ਵੱਡੀ ਗਿਣਤੀ ਜਾਊਗੀ ਜੀ ਭਾਈਓ ਮੇਰੇ ਪਾਸ ਇੰਦੀ ਦੀ ਰਿਹਾਈ ਨੂੰ ਲੈ ਕੇ ਕੋਈ ਅੱਗੇ ਵਧੀ ਕੋਈ ਗੱਲਬਾਤ ਹਾਂਜੀ ਇਹ ਦੇ ਚੋਣਾ 28 ਤਰੀਕ ਇਸ ਮਹੀਨੇ ਦੀ ਜਿਹੜੀ ਕੋਰਟ 'ਚ ਵੀ ਐਨਐਸਏ ਦੇ ਖਿਲਾਫ ਜਿਹੜੀ ਸਾਡੀ ਪਟੀਸ਼ਨ ਪਾਈ ਹੋਈ ਆ ਉਹਦੀ ਸੁਣਵਾਈ ਆ ਤੇ ਸਾਨੂੰ ਉਮੀਦ ਆ ਕਿ ਸ਼ਾਇਦ ਜਲਦੀ ਉਹ ਐਨਐਸਏ ਖਤਮ ਹੋਊਗੀ ਤੇ ਅਮਰਤਪਾਲ ਸਿੰਘ ਦੀ ਗੱਲ ਆ ਉਹਨੇ ਤੁਹਾਡੇ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਉਹਨਾਂ ਨੂੰ ਪੰਜਾਬ ਜਿਹੜੀ ਜੇਲ੍ਹ ਹੈਗੀ ਉੱਥੇ ਲਿਆਂਦਾ ਜਾਵੇ ਦਿਬਲੂ ਦਾ ਨੇ ਅਸੀਂ ਤੇ ਇਹ ਚਾਹੁੰਦੇ ਆ ਕਿ ਉਹਨਾਂ ਨੂੰ ਡਿਬਗੁਰ ਤੋਂ ਇੱਥੇ ਲਿਆਉਣ ਦੇ ਨਹੀਂ ਉਹਨਾਂ ਨੂੰ ਛੱਡਿਆ ਜਾਣਾ ਛੱਡਿਆ ਜਾਣਾ ਜਿੰਨਾ ਜ਼ਿਕਰ ਅੰਦਰ ਰਹੇਗੇ ਉਹਨਾਂ ਦੇ ਜ਼ਿਕਰ ਚਲੋ ਪੰਜਾਬ ਚ ਆ ਜਾਂਦਾ ਨਹੀਂ ਉਹ ਤੇ ਤੁਸੀਂ ਦੇਖੋ ਸਰਕਾਰ ਦੀ ਢੀਠਤਾ ਹੀ ਅਸੀਂ ਚਾਹੁੰਦੇ ਸੀ ਕਿ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਸੀ ਮੈਂ ਗੱਲ ਕਰਦੀ ਸੀ ਤੇ ਉਹਨਾਂ ਨੂੰ ਦਿੱਲੀ ਦਿੱਲੀ ਲਿਆ ਕੇ ਵੀ ਸ਼ਬਦ ਕੀਤਾ ਜਾ ਸਕਦਾ ਹੈ ਦਿੱਲੀ ਤੋਂ ਉਹ ਪਾਰਲੀਮੈਂਟ ਜਾ ਸਕਦੇ ਸੀ ਜੇ ਕੁਝ ਟਾਈਮ ਲਈ ਉਹਨਾਂ ਨੂੰ ਨਹੀਂ ਛੱਡਿਆ ਜਾ ਸਕਦਾ ਤਾਂ ਉਹਨਾਂ ਚਿਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਅਧਿਕਾਰ ਬਣਦੇ ਆ ਪਾਰਲੀਮੈਂਟ ਚ ਲੋਕਾਂ ਨੇ ਉਹਨਾਂ ਦੀ ਨਿਮੈਂਦਗੀ ਕਰਨ ਦਾ ਉਹ ਵੀ ਖੋਇਆ ਜਾ ਰਿ ਪਾਰਲੀਮੈਂਟ ਦੇ ਵਿੱਚ ਸੈਸ਼ਨ ਲੱਗਿਆ ਪੂਰੇ ਦਿਨ ਪੱਲਾ ਕੀ ਗੱਲ ਬਾਤ ਤੁਹਾਡੇ ਨਾਲ ਕੀ ਮੈਜ ਜੀ ਉੱਥੇ ਨਾ ਲੈਟਰ ਦਿੱਤਾ ਸੀ ਉੱਥੇ ਕਿਹਦਾ ਸਲਿੱਪ ਦੇਣੀ ਪੈਂਦੀ ਆ ਬੋਲਣ ਵਾਸਤੇ ਤੇ ਮੈਂ ਉਸ ਤੇ ਆਪਣਾ ਨਾਮ ਲਿਖ ਕੇ ਦੇ ਦਿੱਤਾ ਤੇ ਉਹ ਜਿਹੜਾ ਜਿਹਨੂੰ ਦਿੱਤੀ ਸੀ ਸਲਿੱਪ ਉਹ ਆਏ ਮੇਰੇ ਕੋਲੇ ਕਹਿੰਦੇ ਕਿਸ ਤੇ ਬੋਲਣਾ ਹੈ ਮੁੱਦਾ ਲਿਖੋ ਮੈਂ ਕਹਾਂ ਜੀ ਐਵੇਂ ਅਮਰਤਪਾਲ ਬਾਰੇ ਗੱਲ ਕਰਨੀ ਆ ਤੇ ਮੈਂ 2 ਘੰਟੇ ਬੈਠਾ ਰਿਹਾ ਸਾਡੇ 11:00 ਤੋਂ 1:30 ਵਜੇ ਤੱਕ ਫਿਰ ਲੰਚ ਟਾਈਮ ਹੋ ਗਿਆ ਚਲੋ ਮੈਂ ਕਿਹਾ ਵੀ ਅ ਕੱਲ ਹੁੰਦਾ ਹਾਂਗਾ ਅਗਲੇ ਦਿਨ ਵੀ ਮੈਂ ਦਿੱਤਾ ਤੇ ਜਦੋਂ ਮੈਂ ਉੱਥੇ ਫਿਰ ਆਪ ਗਿਆ ਸਪੀਕਰ ਦੇ ਕੋਲ ਜਿਹੜੇ ਉੱਥੇ ਉਹ ਸਲਿੱਪ ਦੇਖਦੇ ਸਾਰੇ ਕਹਿੰਦੇ ਜੀ ਨਹੀਂ ਤੁਸੀਂ ਨਹੀਂ ਬੋਲ ਸਕਦੇ ਮੈਂ ਅਮਰਿਤਪਾਲ ਦਾ ਲਿਖਿਆ ਹੋਇਆ ਸੀ ਨਾ ਤੇ ਹਾਂ ਜੀ ਕੰਦੇ ਜੀ ਇਹ ਸੈਂਸਟਿਵ ਮੁੱਦਾ ਇਹਨਾਂ ਦਾ ਰੌਲਾ ਪੈਂਦਾ ਇਹਨਾਂ ਮੁੱਦਿਆਂ ਦਾ ਵੀ ਅਸੀਂ ਇਹ ਬਲਾ ਨਹੀਂ ਸਕਦੇ ਜੇ ਤੁਸੀਂ ਬੋਲਣਾ ਹੈ ਤਾਂ ਤੁਹਾਡੀ ਜ਼ੀਰੋ ਆਫਰ ਦੇ ਵਿੱਚ ਜੇ ਸਲਿੱਪ ਨਿਕਲਦੀ ਹੈ ਤੁਸੀਂ ਤਾਂ ਬੋਲ ਸਕਦੇ ਹੋ ਉਸ ਤੋਂ ਇਲਾਵਾ ਨਹੀਂ ਤੁਸੀਂ ਬੋਲ ਸਕਦੇ ਜਾਂ ਇਸ ਤੇ ਪਹਿਲਾਂ ਹੀ ਡਿਬੇਟ ਚੱਲਦੀ ਹੋਵੇ ਹਾਊਸ 'ਚ ਤੇ ਤੁਸੀਂ ਤਾਂ ਬੋਲ ਸਕਦੇ ਆ ਜਦੋਂ ਬਾਹਰ ਆਉਨੇ ਉਹ ਸੈਸ਼ਨ ਖਤਮ ਕਰਕੇ ਬਾਹਰ ਆਏ ਮੀਡੀਆ ਨਾਲ ਗੱਲਵਾਦੇ ਹੋ ਨਹੀਂ ਮੇਰੀ ਮੀਡੀਆ ਉੱਥੇ ਗੱਲ ਹੋਈ ਸੀ ਪੰਜਾਬ ਭਵਨ ਹੋਈ ਸੀ ਗੱਲ মিডিਆ ਨਾਲ ਤੇ ਬਸ ਆਹੀ ਗੱਲ ਨਹੀਂ ਬੋਲਣ ਦਿੰਦੇ ਨਾ ਬੋਲਣ ਵੀ ਨਹੀਂ ਦਿੰਦੇ ਹੁਣ ਏਟਲੀਸਟ ਅਸੀਂ ਇੱਕ ਮੈਂ ਇਹ ਵੀ ਗੱਲ ਕਰਨੀ ਸੀ ਬਈ ਹੁਣ ਤਾਂ ਉਹ ਨਮਾਇंदे ਆ ਨਾ ਲੋਕਾਂ ਦੇ ਚੁਣੇ ਹੋਏ ਐਮਪੀ ਆ ਏਟਲੀਸਟ ਉਹਨਾਂ ਨੂੰ ਸੈਸ਼ਨ ਦਾ ਅਟੈਂਡ ਕਰਨ ਦਿੱਤਾ ਜਾਵੇ ਪਰ ਜੇ ਉਹ ਬੋਲਣ ਹੀ ਨਹੀਂ ਦਿੰਦੇ ਤਾਂ ਜਦੋਂ ਦੇਣਗੇ ਫਿਰ ਕੀ ਗੱਲ ਕਵਾਂਗੇ ਸਰਕਾਰ ਬਣੋ ਕੋਈ ਅਸਿੱਧੇ ਤੌਰ ਤੇ ਕਿਸੇ ਸਮਝੌਤੇ ਦੇ ਤਾਂ ਨਹੀਂ ਕੋਈ ਦਬਾਅ ਪਾਇਆ ਜਾ ਰਿਹਾ ਨਹੀਂ ਨਹੀਂ ਕੋਈ ਐਸੀ ਕੋਈ ਗੱਲ ਨਹੀਂ ਹੈ ਜੀ ਮੇਰੇ ਮੇਰੇ ਨਾਲ ਤਾਂ ਕੋਈ ਐਸੀ ਗੱਲ ਨਹੀਂ ਹੈ ਖਾਲਸਾ ਜੀ ਜਿਵੇਂ ਤੁਸੀਂ ਕਹਿ ਆ ਪਟਿਆਲਾ ਦੀ ਜਿਹੜੀ ਆ ਉਹ ਪਟੀਸ਼ਨ ਜਿਹੜੀ ਪਾਈ ਗਈ ਸੀ ਕਿ ਐਮਪੀ ਜਿਹੜੀ ਉਹ ਰੱਦ ਕੀਤੀ ਜਾਵੇ ਉਹ ਤਾਂ ਕੈਨਸਲ ਹੋ ਗਈ ਜੀ ਹਾਂ ਉਹ ਤਾਂ ਜੋ ਬੇਸ ਹੀ ਕੋਈ ਨਹੀਂ ਸੀ ਉਹ ਜੀ ਹੁਣ ਕੋਈ ਬਿਨਾ ਵਜਾ ਉੱਠ ਕੇ ਇਹੋ ਜਿਹੇ ਪਟੀਸ਼ਨਾਂ ਪਾਈ ਜਾਊਗਾ ਤੇ ਉਹਦਾ ਤੇ ਤਾਨੂੰ ਪਤਾ ਹੈ ਕਿ ਇਹ ਆਧਾਰ ਕੀ ਹੈ ਕਿ ਚੋਣ ਕਮਿਸ਼ਨ ਨੂੰ ਜਦੋਂ ਆਪਾਂ ਉਹ ਪੇਪਰ ਨਾਮਿਨੇਸ਼ਨ ਫਾਰਮ ਭਰੇ ਆ ਉਦੋਂ ਸਾਰੀ ਪੂਰੀ ਜਾਂਚ ਪ੍ਰਕਿਰਿਆ ਚੋਂ ਲੰਘ ਕੇ ਸਾਰਾ ਕੁਝ ਹੋਇਆ ਉਹਦੇ ਤੋਂ ਬਾਅਦ ਸਾਰਾ ਕੁਝ ਜਿਹੜਾ ਲੋਕਾਂ ਨੇ ਵੱਡੀ تعداد ਚ ਵੋਟਾਂ ਪਾ ਕੇ ਜਤਾਇਆ ਉਹਨਾਂ ਨੇ ਸਾਰਾ ਕੁਝ ਜੁੜਾ ਇੱਕ ਬੜੇ ਪਾਰਦਰਸ਼ੀ ਤਰੀਕੇ ਨਾਲ ਹੋਇਆ ਤੇ ਉਹਦੇ ਤੇ ਐਵੇਂ ਕੋਈ ਕੁੰਤੂਪਨਤੂ ਕਰੀ ਜਾਏ ਤੇ ਆਪੇ ਅਦਾਲਤਾਂ ਨੂੰ ਜਵਾਬ ਜਿੱਦਾਂ ਕਿ ਦਿੱਤਾ ਜੇ ਹੋਣ ਵਾਲੇ ਸਮੇਂ ਚ ਵੀ ਕੋਈ ਇਦਾਂ ਦੀ ਗੱਲ ਹੁੰਦੀ ਤੇ ਮੇਰਾ ਖਿਆਲ ਹੈ ਕਿ ਉਹ ਅਦਾਲਤ ਆਪਣੀ ਜ਼ਿੰਮੇਵਾਰੀ ਸਮਝਦੀ ਹੋਵੇ ਜਵਾਬ ਕੋਈ ਖਾਲਸਾ ਇੱਕ ਮਿੰਟ ਕੋਈ ਵੀ ਅਮਰਿਤਪਾਲ ਸਿੰਘ ਬੁਰਾ ਉੱਪ ਦੇ ਲਈ ਪੱਖ ਦੇ ਵਿੱਚ ਬਿਆਨ ਦਿੰਦਾ ਹੈ ਭਾਵੇਂ ਉਹ ਸਾਬਕਾ ਸੀਐਮ ਚੰਦਰ ਸਿੰਘ ਚੰਨੀ ਹੋਣ ਜਾਂ ਫਿਰ ਕੋਈ ਹੋਰ ਹੋਵੇ ਤੇ ਉਹਨਾਂ ਦੇ ਖਿਲਾਫ ਕਈ ਜਥੇਬੰਦੀਆਂ ਜਾਂ ਫਿਰ ਕਈ ਲੀਡਰ ਨੇ ਉਹ ਵਿਰੋਧ ਕਰਨ ਲੱਗ ਪੈਂਦੇ ਨੇ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਭਾਈ ਅਮਰਿਤਪਾਲ ਸਿੰਘ ਹੋਰੀ ਤਾਂ ਜਿੱਤੇ ਨੇ ਕਿਉਂਕਿ ਉਸ ਜਗ੍ਹਾ ਦੇ ਉੱਤੇ ਕੋਈ ਗਰਮ ਖਿਆਲੀ ਲੋਕ ਸੀਗੇ ਜਿਸ ਕਾਰਨ ਉਹਨੂੰ ਵੋਟਾਂ ਪਈਆਂ ਅਤੇ ਇੱਕ ਗੱਲ ਇਹ ਵੀ ਕਹਿ ਰਹੇ ਨੇ ਕਿ ਉੱਥੇ ਦੇ ਲੋਕ ਇਸ ਵਕਤ ਪਛਤਾਵਾ ਵੀ ਰਹੇ ਨੇ ਭਾਈ ਅਮਰਿਤਪਾਲ ਸਿੰਘ ਨੂੰ ਜਿਤਾ ਕੇ ਐਸੀ ਨੁਕਤੇ ਕੋਣ ਕਹਿੰਦੇ ਪਛਤਾਵਾ ਇਹ ਚੀਜ਼ ਹੈ ਕਿ ਲੋਕਾਂ ਜੋ ਲੋਕਾਂ ਨੇ ਉਸ ਗੱਲ ਦਾ ਜੋ ਹੈ ਅਮਰਿਤਪਾਲ ਦੇ ਉੱਪਰ ਐਨਐਸਰ ਐਨ ਐਸ ਐ ਲਗਾਈ ਗਈ ਐਨ ਐਸ ਐ ਲਗਾਈ ਗਈ ਜਦੋਂ ਵੀ ਉਹਦਾ ਵੀ ਲੋਕਾਂ ਨੇ ਉਸ ਟਾਈਮ ਤੇ ਵੀ ਵਿਰੋਧ ਕੀਤਾ ਠੀਕ ਹੈ ਕਿ ਉਦੋਂ ਸਰਕਾਰ ਦਾ ਜੋ ਜ਼ੁਲਮ ਸੀ ਬੜਾ ਜੋਰਾਂ ਤੇ ਸੀ ਤੇ ਲੋਕਾਂ ਨੂੰ ਦਬਾ ਕੇ ਉਹਨਾਂ ਦੀ ਆਵਾਜ਼ ਬੰਦ ਕੀਤੀ ਹੁਣ ਜਦੋਂ ਲੋਕਾਂ ਨੂੰ ਮੌਕਾ ਮਿਲਿਆ ਵੋਟਾਂ ਪਾਉਣ ਦਾ ਤੇ ਉਹਨਾਂ ਨੇ ਆਪਣੀ ਜਿਹੜੀ ਉਹ ਆਪਣੇ ਗੁੱਸੇ ਦਾ اظہار ਕੀਤਾ ਜਾਂ ਅਮਰਤਪਾਲ ਨਾਲ ਜਿਹੜਾ ਉਹਨਾਂ ਦਾ ਪ੍ਰੇਮ ਸੀਗਾ ਉਹਨੂੰ ਉਹ ਉਹਨਾਂ ਨੇ ਪ੍ਰਗਟ ਕੀਤਾ ਉਹਨਾਂ ਸਾਰਿਆਂ ਨੇ ਉਹਦੇ ਚ ਬਹੁਤ ਸਾਹਿਬ ਜੀ 1 ਮਿੰਟ ਆਪ ਲੈ ਲੈਣ ਦੋ ਬਹੁਤ ਵੱਡੀ ਗਿਣਤੀ ਚ ਉਹਨਾਂ ਨੇ ਜਿਹੜਾ ਜਿੱਤਾਇਆ ਤੇ ਮੇਰਾ ਖਿਆਲ ਕੋ ਲੋਕਾਂ ਚ ਤੇ ਉਸ ਦੀ ਕੋਈ ਨਰਾਸ਼ਤਾ ਵਾਲੀ ਗੱਲ ਨਹੀਂ ਲੋਕਾਂ ਦਾ ਤੇ ਸਰਕਾਰ ਪਰ ਤੇ ਨਰਾਸ਼ਤਾ ਕਿ ਤੁਸੀਂ ਅਹੀਂ ਨਹੀਂ ਦੇ ਵੱਡੀ ਬਹੁਤ ਮਤਨਾ ਜਿਤਾਇਆ ਹੋਇਆ ਕਿ ਤੁਸੀਂ ਉਹਨਾਂ ਛੱਡ ਨਹੀਂ ਰਹੇ ਤੇ ਤੁਸੀਂ ਉਹਨਾਂ ਛੱਡ ਨਹੀਂ ਰਹੇ ਇਹ ਇਹਦੇ ਚ ਲੋਕਾਂ ਦਾ ਗੁੱਸਾ ਵਧ ਰਿਹਾ ਜੀ ਕਿ ਲੋਕਾਂ ਅਹੀਂ ਇਹਦੇ ਇਹਦੇ ਬਹੁਤ ਮਤਨਾਂ ਉਹਨੇ ਜਤਾਇਆ ਆ ਸਾਡੀ ਨਾਮਜ਼ਦਗੀ ਕਰਨ ਵਾਤੇ ਸਾਨੂੰ ਪਸਾਨੂ ਇਹ ਚੀਜ਼ ਦੀ ਆਸ ਹੈ ਕਿ ਉਹ ਨਸ਼ਿਆਂ ਨੂੰ ਥਲ ਪਾ ਸਕਦਾ ਸਾਡੇ ਜਿਹੜੇ ਨੌਜਵਾਨ ਮਰ ਰਹੇ ਆ ਉਹਨਾਂ ਉਹਨਾਂ ਦੀ ਉਹਨਾਂ ਨੂੰ ਰੋਕਿਆ ਜਾ ਸਕਦਾ ਇਸ ਕਰਕੇ ਲੋਕਾਂ ਨੇ ਇਸ ਕਰਕੇ ਵੋਟ ਨਾ ਪਾਈ ਹੈ ਅੱਛਾ ਕੋਈ ਨਹੀਂ ਭਾਈ ਅਮਰਿਤਪਾਲ ਸਿੰਘ ਜੀ ਹੱਕ ਦੇ ਵਿੱਚ ਬੋਲਦਾ ਹੈ ਉਹਦੇ ਖਿਲਾਫ ਧਰਨੇ ਪ੍ਰਦਰਸ਼ਨ ਲੱਗਨੇ ਸ਼ੁਰੂ ਹੋ ਜਾਂਦੇ ਨੇ ਭਾਵੇਂ ਚਰਨਜੀਤ ਸਿੰਘ ਚੰਨੀ ਹੋਣ ਭਾਵੇਂ ਹੋਰ ਕੋਈ ਲੀਡਰ ਹੋਵੇ ਇਹ ਜਿਹੜਾ ਤੁਸੀਂ ਕਿੰਨਾ ਕੱਢ ਲੇ ਇਹ ਜੀ ਇਹ ਤੇ ਬੇਇਨਸਾਫੀ ਹੈ ਨਾ ਜਿਹੜੇ ਸਾਡੇ ਲੋਕਾਂ ਦਾ ਇਨਸਾਫ ਦੇ ਹੱਕ ਸੱਚ ਨਹੀਂ ਖੜਦੇ ਆ ਉਹਦਾ ਹਮੇਸ਼ਾ ਹੀ ਬਹੁਤੇ ਲੋਕ ਜਿਹੜੇ ਆ ਜਿਹੜੇ ਉਸ ਝੂਠ ਨਾਲ ਚੱਲਣ ਵਾਲੇ ਹੁੰਦੇ ਉਹਨਾਂ ਉਹਦਾ ਵਿਰੋਧ ਕਰਨੇ ਹੁੰਦਾ ਕਿਉਂ ਜੇ ਅਮਰਤਪਾਲ ਨੇ ਉਹ ਸੱਚ ਦੀ ਗੱਲ ਕੀਤੀ ਉਹਨੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕੀਤੀ ਤੇ ਉਹ ਉਹਦੇ ਖਿਲਾਫ ਵੀ ਉਸ ਟਾਈਮ 'ਤੇ ਹੀ ਬੜਾ ਵੱਡਾ ਨੈਰੇਟਿਵ ਸਿਰਜਿਆ ਗਿਆ ਤੇ ਉਹਨਾਂ ਨੂੰ ਅੰਦਰ ਸੁਟਿਆ ਗਿਆ ਅੱਜ ਤੱਕ ਜਿਹੜਾ ਕਿੰਨੇ ਲੋਕ ਕਿਸ਼ਾ ਨਮਰ ਰਹੇ ਉਹਨਾਂ ਤੇ ਤੇ ਕਿਸ ਤੈਨਸੇ ਨਹੀਂ ਲੱਗਦੀ ਕਿਸ ਤੇ ਦੇਸ਼ ਧਰੋਹ ਨਹੀਂ ਲੱਗਦਾ ਕਿ ਹਾਂ ਜੀ ਇਹਨਾਂ ਬੰਦਿਆਂ ਨੇ ਇੰਨੇ ਲੋਕਾਂ ਦੇ ਕਾਤਲ ਆ ਤੇ ਇਹਨਾਂ ਨੂੰ ਜੇਲਾਂ ਦੇ ਪਿੱਛੇ ਸੁਣਨਾ ਚਾਹੀਦਾ ਇਹ ਮੇਰਾ ਖਿਆਲ ਹੈ ਕਿ ਜਿਹੜਾ ਵੀ ਕੋਈ ਸੱਚ ਦੀ ਗੱਲ ਕਰੂ ਉਹਦਾ ਵਿਰੋਧ ਤੇ ਹੋਣਾ ਹੀ ਹੋਣਾ ਪਰ ਫਿਰ ਮੇਰਾ ਖਿਆਲ ਹੈ ਕਿ ਇਹ ਇਹਦੇ ਨਾਲ ਸੱਚ ਦੀ ਆਵਾਜ਼ ਬੰਦ ਨਹੀਂ ਹੋ ਸਕਦੀ ਸਾਹਿਬ ਜੀ ਪੰਜਾਬ ਸਰਕਾਰ ਕਹਿੰਦੀ ਆ ਕਿ ਜੀ ਸੈਂਟਰ ਸਰਕਾਰ ਦਾ ਸਾਥ ਦਾ ਸੈਂਟਰ ਸਰਕਾਰ ਕਹਿੰਦੀ ਕਿ ਪੰਜਾਬ ਸਰਕਾਰ ਦਾ ਸਾਥ ਦਿੱਤਾ ਤੁਸੀਂ ਕੀ ਤਾਂ ਮੰਨੋਗੇ ਇਹ ਨੰਬਰ ਤੋਂ ਬਾਅਦ ਉਹ ਅੰਦਰ ਕੰਮ ਨੀ ਇਹ ਇਹ ਜਿਵੇਂ ਰਖਾ ਸਾਰਿਆਂ ਦਾ ਹੀ ਮੇਲੀ ਭੁਗਤੀ ਆ ਇਹ ਇੱਕ ਦੂਜੇ ਨੂੰ ਜਿੱਦਾਂ ਉਹ ਪੁੱਲਰ ਸਾਹਿਬ ਦੀ ਉਹ ਰਿਹਾਈ ਦਾ ਮਸਲਾ ਸੀ ਨਾ ਉਹ ਕਹਿੰਦੇ ਜੀ ਸੈਂਟਰ ਦੇ ਅਧਿਕਾਰ ਖੇਤਰ ਚ ਆ ਸੈਂਟਰ ਕਹਿੰਦਾ ਜੀ ਉਹ ਪੰਜਾਬ ਦੇ ਅਧਿਕਾਰ ਖੇਤਰ ਚ ਆ ਇਦਾਂ ਹੀ ਇਹ ਲੋਕਾਂ ਨੂੰ ਥੋੜਾ ਮੂਰਖ ਬਣਾਉਣ ਵਾਸਤੇ ਇਹੋ ਜਿਹੀ ਚੀਜ਼ਾਂ ਕਿ ਇਹ ਜੇ ਸੈਂਟਰ ਸਰਕਾਰ ਵੀ ਚਾਵੇ ਤਾਂ ਵੀ ਹੋ ਸਕਦਾ ਜੇ ਪੰਜਾਬ ਸਰਕਾਰ ਚਾਵੇ ਵੀ ਤਾਂ ਵੀ ਮਸਲਾ ਹਲ ਹੋ ਸਕਦਾ ਮੇਰੇ ਖਿਆਲ ਖਾਲਸਾ ਜੀ ਤੁਸੀਂ ਕਿਹਾ ਕਿ ਮੈਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆ ਜਦਕਿ ਇਹ ਮੁੱਦਾ ਜਿਹੜਾ ਚੰਗੇ ਸਿੰਘ ਚੰਨੀ ਨੇ ਵੀ ਸੰਸਦ ਦੇ ਵਿੱਚ ਚੁੱਕਿਆ ਕੀ ਕਹਿਣਾ ਚਾਹੁੰਦੇ ਇਹ ਲਖ। ਭਾਜੀ ਉਹਨਾਂ ਦੀ ਤਾਂ ਸਲਿੱਪ ਨਿਕਲੀ ਸੀ ਜ਼ੀਰੋ ਵਾਰ ਦੀ। ਜਦੋਂ ਉਹਨਾਂ VMPs ਦੀ ਡੈਲੀ ਸਲਿੱਪ ਨਿਕਲਦੀ ਗਿਆ ਮੈਂ ਤੁਹਾਨੂੰ ਕਹਣਾ ਜ਼ੀਰੋ ਵਾਰ ਦੇ ਵਿੱਚ ਉਹਦੇ ਵਿੱਚ ਇਹਨਾਂ ਨੂੰ ਤਿੰਨੇ ਆ ਚਾਰ ਮਿੰਟ ਮਿਲਦੇ ਆ ਬੋਲਣ ਵਾਸਤੇ। ਉਹ ਬੋਲੇ। ਉਹਨਾਂ ਦੀ ਜ਼ੀਰੋ ਵਾਰ ਦੇ ਵਿੱਚ ਸਲਿੱਪ ਨਿਕਲੀ ਸੀ ਉਹ ਤਾਂ ਬਾਅਦ ਚ ਜਿਵੇਂ ਡਿਬੇਟ ਚੱਲ ਪਈ ਉਸ ਮੁੱਦੇ ਤੇ ਫਿਰ ਡਿਬੇਟ ਦੇ ਵਿੱਚ ਜਿਹੜਾ ਮਰਜ਼ੀ ਬੋਲ ਸਕਦਾ। ਜਦੋਂ ਤੁਸੀਂ ਸ਼ੁਰੂ ਕਰਨਾ ਹੈ। ਇਸ ਇਸ ਮੁੱਦੇ ਤੇ ਤਾਂ ਤੁਹਾਡੀ ਸਲਿੱਪ ਨਿਕਲੀ ਹੋਣੀ ਚਾਹੀਦੀ ਹੈ ਜ਼ੀਰੋ ਆਰ ਦੀ ਜੀ ਤੇ ਦੂਜਾ ਤੁਸੀਂ ਅਮਿਤ ਸ਼ਾਹ ਤੋਂ ਟਾਈਮ ਵੀ ਲਿਆ ਸੀਗਾ ਜੀ ਨਹੀਂ ਮਿਲੇ ਜੀ ਸਾਨੂੰ ਮਿਲੇ ਨਹੀਂ ਅਸੀਂ ਤਾਂ ਅਮਰਤਪਾਲ ਅਸੀਂ ਅਮਰਤਪਾਲ ਬਾਰੇ ਬਾਈ ਜੀ ਬਾਰੇ ਗੱਲ ਕਰਨੀ ਸੀ ਰਿਹਾਈ ਬਾਰੇ ਬਈ ਇਹਨਾਂ ਦੀ ਐਨਐਸਏ ਹਟਾਓ ਕੀ ਕਹਿ ਕੇ ਜਵਾਬ ਦਿੰਦਾ ਨਹੀਂ ਸਾਨੂੰ ਕਹਿੰਦੇ ਜੀ ਫੇਰ ਦਵਾਂਗੇ ਟਾਈਮ ਅੱਜ ਤਾਂ ਇਨੀ ਅੱਜ ਸੀਐਮ ਦੀ ਮੀਟਿੰਗਾਂ ਚੱਲਦੀਆਂ ਐ ਫਿਰ ਮੁੜ ਕੇ ਨਹੀਂ ਦਿੱਤਾ ਜੀ ਦੁਬਾਰਾ ਕਹਿੰਦੇ ਸੀ ਮਿਲਾਂਗੇ ਫਿਰ ਮਿਲੇ ਨਹੀਂ ਦੇ ਵਿੱਚ ਬੋਲਣ ਨਹੀਂ ਦਿੱਤਾ ਜਾ ਰਿਹਾ ਗ੍ਰਹਿ ਮੰਤਰੀ ਮਿਲਣ ਨੂੰ ਟਾਈਮ ਨਹੀਂ ਦੇ ਰਿਹਾ ਤੇ ਅੱਡਾ ਅਗਲਾ ਐਕਸ਼ਨ ਕੀ ਹੋਊਗਾ ਇਸ ਵਾਰ ਵਿੱਚ ਅਗਲਾ ਐਕਸ਼ਨ ਦੇਖਦੇ ਆਂ ਜੀ ਵਿਚਾਰ ਕਰਦੇ ਆਂ ਬਾਪੂ ਜੀ ਨਾਲ ਵੀ ਕੀ ਕੀਤਾ ਜਾਵੇ ਕਿਵੇਂ ਮਿਲਿਆ ਜਾਵੇ ਸਾਡਾ ਏਮ ਤਾਂ ਇਹੀ ਐ ਜੀ ਵੀ ਹੋ ਐਚਐਮ ਨੂੰ ਐਚਐਮ ਨੂੰ ਹੀ ਮਿਲਿਆ ਜਾਵੇ ਨਾ ਕੋਈ ਨਹੀਂ ਅੱਜ ਨਹੀਂ ਦੁਬਾਰਾ ਅਸੀਂ ਅਪੀਲ ਕਰਾਂਗੇ ਫਿਰ ਟਾਈਮ ਤਾਂ ਦੇਣਾ ਹੀ ਪੈਣਾ ਇਹਨਾਂ ਨੂੰ ਖਾਲਸਾ ਜੀ ਪੰਜਾਬ ਦੇ ਵਿੱਚ ਦੋ ਨਾਰੇ ਦਿੱਤੇ ਜਾ ਰਹੇ ਇੱਕ ਤਾਂ ਖਾਲਿਸਤਾਨ ਦਾ ਨਾਰਾ ਦਿੱਤਾ ਜਾ ਰਿਹਾ ਇੱਕ ਦੂਜਾ ਖਾਲਸਾ ਰਾਜ ਦਾ ਨਾਰਾ ਦਿੱਤਾ ਜਾ ਰਿਹਾ ਇਸ ਦੇ ਬਾਰੇ ਵਿੱਚ ਕੀ ਲੱਗਦਾ ਤੁਹਾਨੂੰ ਕੀ ਆ ਕੇ ਜਾ ਕੇ ਅਸੀਂ ਜੀ ਮਤਲਬ ਜਿਹੜਾ ਰਾਜ ਦੀ ਗੱਲ ਕਰਦੇ ਆ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਆ ਮੈਂ ਖਾਲਸੇ ਰਾਜ ਦੀ ਗੱਲ ਕਰਦਾ ਭਾਈ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਮੈਂ ਉਸ ਰਾਜ ਦੀ ਗੱਲ ਕਰਦਾ ਉਸ ਰਾਜ ਦਾ ਪੱਖ ਕਰਦਾ ਤੇ ਖਾਲਿਸਤਾਨ ਦੇ ਬਾਰੇ ਵਿੱਚ ਤੁਹਾਡੇ ਕੀ ਵਿਚਾਰ ਹੈ ਖਾਲਿਸਤਾਨ ਦੇ ਬਾਰੇ ਵਿੱਚ ਜੀ ਸਾਡੇ ਪਿਤਾ ਸਾਹਿਬ ਮਦਰ ਦੀ ਕੁਰਬਾਨੀ ਹੋ ਗਈ ਹੁਣ ਇਸ ਤੋਂ ਉੱਪਰ ਹੁਣ ਅਸੀਂ ਖਾਲਿਸਤਾਨ ਬਾਰੇ ਕੀ ਕਹਿਦੀਏ ਜੀ ਜਿਸੀ ਬਿਸੀ ਜੁੜਾ ਨੂੰ ਲੈ ਕੇ ਮੈਂ ਅਪੀਲ ਕਰਦਾ ਜੀ ਵੀ ਸਾਰੇ ਆਪਣੀਆਂ ਵੋਟਾਂ ਮਨਾਉਣ ਜਿੰਨੇ ਵੀ ਹੈਗੇ ਆ ਸਿੱਖ ਆਪਣੀਆਂ ਵੱਧ ਤੋਂ ਵੱਧ ਵੋਟਾਂ ਮਣਾਉਣ ਤੇ ਆਪਾਂ ਲੜਾਂਗੇ ਜੀਪੀਸੀ ਇਲੈਕਸ਼ਨਾਂ ਦੇ ਕਿ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਕੁਝ ਠੀਕ ਵੀ ਬਣਾਈਆਂ ਜਾ ਰਹੀਆਂ ਕੱਲ ਇੱਕ ਦੋ ਚੈਨਲ ਨਹੀਂ ਉਹ ਦੂਜਿਆਂ ਨਹੀਂ ਤਾਂ ਮੋਨੇ ਬੰਦਾ ਤਾਂ ਪਾਇਗ ਨਹੀਂ ਸਕਦਾ ਜੀ ਫਿਰ ਸਿੱਖਾਂ ਦੀਆਂ ਬਣਨਗੀਆਂ ਉਹ ਤਾਂ ਬਣ ਸਕਦੀਆਂ ਸਿੱਖਾਂ ਦੀਆਂ ਵੋਟਾਂ ਚਲੋ ਨਿਕਮੇਟੀ ਦੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਕਹਿੰਦੇ ਕਿ ਆਪਾਂ ਗੁਰਦੁਆਰਾ ਸੁਧਾਰ ਲਈ ਲੋਨ ਕਮੇਟੀ ਦੇ ਇਲੈਕਸ਼ਨ ਲੜੀ ਉਹਦੇ ਵਾਸਤੇ ਵੀ ਬਹੁਤ ਮੰਨ ਚ ਆਓਗੇ ਤਾਂ ਅੱਗੇ ਗੱਲ ਚੱਲੇਗੀ ਓਬਵੀਅਸ ਹੈ ਜੀ ਉਹਦੇ ਲਈ ਤੁਸੀਂ ਕੀ ਰਣਨੀਤੀ ਤਿਆਰ ਕਰ ਰਹੇ ਹੋ ਆਹੀ ਕਰ ਰਹੇ ਆ ਜੀ ਵੀ ਫੋਟਾ ਬਣਾਓ ਨਹੀਂ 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 ਅਸੀਂ ਉਹ ਚੋਰ ਦੇ ਬਾਰੇ ਬੋਲੀ ਦਿਖਾਣੀ ਨਹੀਂ ਨਾ ਖੜੇ ਕਰਦੇ ਅਸੀਂ ਜੀ ਸਾਰੀ ਸਿੱਖ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਦੇ ਫਿਰ ਅਸੀਂ ਸਾਰੇ ਜਣੇ ਰਲ ਮਿਲ ਕੇ ਕੋਈ ਜੋਗ ਉਮੀਦਵਾਰਾਂ ਨੂੰ ਚੁਣ ਕੇ ਜਿਹਨੂੰ ਸਾਰੇ ਪੰਥ ਪ੍ਰਵਾਨ ਤੋਂ ਉਹ ਉਹਨਾਂ ਨੂੰ ਅਸੀਂ ਅੱਗੇ ਲਿਆਵਾਂਗੇ ਤੇ ਮੇਰੇ ਖਿਆਲ ਸਾਰੇ ਉਹਨਾਂ ਦਾ ਉਹਨਾਂ ਦਾ ਸਹਿਯੋਗ ਕਰਨਗੇ ਤੇ ਸਾਰੇ ਉਹ ਜਿੱਤ ਕੇ ਆਉਣਗੇ ਤੇ ਆਪੇ ਸਾਰੇ ਪ੍ਰਬੰਧ ਇੱਕ ਕਲੀਅਰ ਇੱਕ ਮੈਂ ਇੱਕ ਕਲੀਅਰ ਕਰਨੇ ਇੱਕ ਵੋਟ ਆ 28 ਲੱਖ ਆ ਗਈ ਇਹਦੇ ਵਿੱਚ ਪ੍ਰਵਾਸ ਨੂੰ ਵੀ ਤੁਸੀਂ ਮੰਨਦੇ ਵੀ ਜਿਹੜੇ ਬੱਚੇ ਆਪਣੇ ਤੋਂ ਬਾਹਰ ਹਾਂਜੀ ਬਾਹਰ ਚਲੇ ਗਏ ਜੀ ਕੋਈ ਘਟਣ ਦਾ ਕਾਰਨ ਨਹੀਂ ਮੰਨਦੇ ਜਿਹੜਾ ਸਿੱਖੀ ਤੋਂ ਟੁੱਟ ਚੁੱਕੇ ਲੋਕ ਨਹੀਂ ਪ੍ਰਵਾਸ ਵੀ ਇੱਕ ਕਾਰਨ ਹੋ ਸਕਦਾ ਪਰ ਸਾਡੇ 20 ਸਾਲ ਪਾਣਾ ਅਣਗੇਲੀ ਸਾਡੇ ਜਿਹੜੇ ਨਾ ਅਸੀਂ ਜਾਗ ਰੁਕ ਨਹੀਂ ਕਿ ਜਿਹੜੇ ਬਹੁਤ ਇਹਨੇ ਬੜਾ ਟਾਈਮ ਲਾਉਣ ਦੇ ਬਾਵਜੂਦ ਵੀ ਸਾਡੇ ਅਜੇ ਮੇਰੇ ਖਿਆਲ ਅਜੇ ਕਮ ਸੇ ਕਮ ਵੀ ਜੇ ਇੱਥੇ ਰਹਿੰਦੇ ਲੋਕਾਂ ਦੇ ਵੀ ਤੇ ਮੇਰੇ ਖਲ ਤਾਂ ਵੀ 1 ਕਰੋੜ ਦੇ ਲਾਗੇ ਪਹੁੰਚਣੀ ਚਾਹੀਦੀ ਕਿ ਭਾਈ ਸਾਹਿਬ ਜੇ ਵੱਖਰਾ ਅਖਰੀ ਮੋਰਚਾ ਲੱਗੇ ਹੋਇਆ ਬਟਾਲਾ ਸਾਹਿਬ ਵੱਖਰਾ ਮੋਰਚਾ ਪਾਇਆ ਹੋਇਆ ਉਹਨਾਂ ਦਾ ਉਹਨਾਂ ਦਾ ਨਾ ਇੱਕ ਇਨਸਾਫ ਮੋਰਚਾ ਵੱਖਰਾ ਲੱਗਾ ਹੋਇਆ ਉਹਨਾਂ ਪ੍ਰਤੀ ਕੀ ਕਹਿਣਾ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ ਕੀ ਇਨਸਾਫ ਮਿਲ ਜੂਗਾ ਨੇ ਸਾਡੀ ਇਹ ਕੋਸ਼ਿਸ਼ ਹੈ ਕਿ ਸਾਰੇ ਜਣੇ ਇਕੱਠੇ ਹੋਈਏ ਬੱਚੇ ਹੋਣ ਵਾਸਤੇ ਇਕੱਠੇ ਹੋਣ ਵਾਸਤੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਸੰਗਤਾਂ ਨੂੰ ਮਿਲ ਰਹੇ ਹਾਂ ਕਿ ਸਾਰੇ ਜਣੇ ਆਪਾਂ ਇਹ ਵਕਰੀ-ਵਕਰੀ ਲਤੀ ਫੋਰੇ ਲੱਗਾ ਹੋਆ ਕਿਸਾਨਾਂ ਦਾ ਲੱਗਾ ਹੋਆ ਇਹ ਸਾਰੀ ਜਗ੍ਹਾ ਤੇ ਜੋ ਵੀ ਹੋ ਰਿਹਾ ਵਾ ਇਸ ਸਾਡੇ ਵਾਸਤੇ ਇੱਕ ਬੜਾ ਵੱਡਾ ਚੈਲੰਜ ਵੀ ਆ ਸਾਡੇ ਵਾਸਤੇ ਬੜੀ ਦੁੱਖ ਵੀ ਆ ਕਿ ਅਸੀਂ ਛੋਟੀ ਜੀ ਕੌਮ ਇਹਨੇ ਧੜਿਆਂ ਚ ਵੰਡੀ ਹੋਈ ਆ ਉਹਦੇ ਵਾਸਤੇ ਅਸੀਂ ਸਾਰੇ ਜਣੇ ਇਹੋ ਹੀ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਉਹਨਾਂ ਨੂੰ ਮਿਲ ਰਹੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਕੋਈ ਇਹ ਸਾਨੂੰ ਇਨਸਾਫ ਹੀ ਮਿਲ ਸਕਦਾ ਤੇ ਸਾਡੀ ਕੌਮ ਦੀ ਚੜ੍ਹਦੀ ਕਲਾ ਜੀ ਜਿਹੜੀ ਇਲੈਕਸ਼ਨ ਲੜੀ ਜਾਊਗੀ ਕੋਈ ਇੱਕ ਕਮੇਟੀ ਸੰਗਠਿਤ ਕੀਤੀ ਜਾਊਗੀ ਸਾਰੀਆਂ ਪਾਰਟੀਆਂ ਨੂੰ ਜਿੱਦਾਂ ਜ ਤੁਸੀਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਕੋਈ ਇੱਕ ਸੰਸਥਾ ਬਣਾ ਕੇ ਨਾ ਇੱਕ ਬਣਾਵਾਂਗੇ ਜੀ ਬਿਲਕੁਲ ਇੱਕ ਇੱਕ ਸੰਸਥਾ ਬਣਾ ਕੇ ਨਾ ਇੱਕ ਪਲੇਟਫਾਰਮ ਤੇ ਉਹ ਉਹਦੇ ਵਿੱਚ ਕਮੇਟੀ ਬਣਾਵਾਂਗੇ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੋਣਗੇ ਫਿਰ ਸਾਂਝੇ ਤੌਰ ਤੇ ਸਾਰਾ ਕੁਝ ਕਰਕੇ ਫਿਰ ਅਸੀਂ ਯੋਗ ਜਿਵੇਂ ਬਾਪੂ ਜੀ ਨੇ ਕਿਹਾ ਵੀ ਯੋ ਕੈਂਡੀਡੇਟਸ ਨੂੰ ਮੌਕਾ ਤਾਂ ਦੇ। ਤੁਸੀਂ ਐਸਜੀਪੀਸੀ ਦੀ ਚੋਣਾਂ ਲਈ ਹੋਗਾ ਕਿ ਅਗਲੀ ਵੀ ਰਾਜਨੀਤੀ ਦੀ ਜਦੋਂ ਪਹਿਲਾਂ ਤਾਂ ਐਸਜੀਪੀਸੀ ਵੀ ਆਉਣਗੇ ਆ ਜੀ ਉਹ ਤਾਂ 27 ਦੇ ਵਿੱਚ ਆ ਉਹਨਾਂ ਨੂੰ ਤਾਂ ਬਹੁਤ ਟਾਈਮ ਹੈ। ਉਹਦੇ ਲਈ ਤਿਆਰੀ ਤਾਂ ਤੁਸੀਂ ਨਹੀਂ ਨਹੀਂ ਉਹ ਤਾਂ ਕਮੇਟੀ ਤਾਂ ਦਾ ਉਹ ਮੌਕੇ ਤੇ ਹੀ ਬਣੇਗੀ ਨਾ ਜੀ ਕਮੇਟੀ ਹੁਣ ਥੋੜੀ ਬਣੇਗੀ ਸਤਾਈ ਦੀਆਂ ਇਲੈਕਸ਼ਨਾਂ ਵਾਸਤੇ ਹੁਣ ਤਾਂ ਸ਼ੁਰੂ ਨਹੀਂ ਉਹ ਕਮੇਟੀ ਹੋ ਗਈ ਉਹ ਮੌਕੇ ਤੇ ਦੇਖਾਂਗੇ ਜੀ ਪਾਰਟੀ ਦਾ ਨਹੀਂ ਜੇ ਜੇ ਮੈਂ ਕਹਿਣਗੇ ਜੀ ਬਾਕੀ ਪਾਰਟੀਆਂ ਕਹਿਣਗੀਆਂ ਜੇ ਪਾਰਟੀ ਨੂੰ ਕਹਿਣੀਆਂ ਪਾਰਟੀ ਬਣਾ ਲਾਂਗੇ ਨਹੀਂ ਕਮੇਟੀ ਤਾਂ ਬਣਾਉਣੀ ਹੈ ਜੀ ਸੋ ਬੰਦੀ ਸਿੰਘਾ ਦੇ ਦੀ ਹਾਈ ਦਾ ਮੁੱਦਾ ਬਹੁਤ ਹੀ ਜ਼ਿਆਦਾ ਵੱਡਾ ਮੁੱਦਾ ਹੈ ਜਿਹਨੂੰ ਉਹਨੇ ਲਗਾਤਾਰ ਮੋਰਚੇ ਵੀ ਲੱਗੇ ਕੋਈ ਨੇ ਰਬੀਤ ਬਿੱਟੂ ਨੇ ਵੀ ਬਿਆਨ ਦਿੱਤਾ ਸੀ ਕਹਿੰਦੇ ਕਿ ਬੰਦੀ ਸਿੰਘਾ ਦੇ ਦੀ ਹਾਈ ਦੇ ਲਈ ਉਹ ਕੇਂਦਰ ਦੇ ਨਾਲ ਗੱਲ ਕਰਨਗੇ ਤੁਹਾਡੇ ਵੱਲੋਂ ਕੋਈ ਰਾਬਤਾ ਕਾਇਮ ਕੀਤਾ ਜੀ ਰਬੀਤ ਬਿੱਟੂ ਹੋਣਾ ਨਹੀਂ ਜੀ ਨਹੀਂ ਸਾਡਾ ਉਹ ਪਿੱਛੇ ਜਿਹਾ ਜੀ ਉਹ ਕਹਿੰਦਾ ਸੀ ਵੀ ਮੈਂ ਛੱਡਣ ਨਹੀਂ ਦੇਣੇ ਮੈਂ ਮਰ ਜੂਗਾ ਮੈਂ ਇਹ ਹੋ ਜੂਗਾ ਉਹਦਾ ਕਿਹੜਾ ਕੋਈ ਸਟੈਂਡ ਹੈ ਜੀ ਹਣ ਬੀਜੇਪੀ ਚ ਚਲੇ ਗਿਆ ਹੁਣ ਕਹਿੰਦਾ ਛੱਡ ਦੋ ਪਹਿਲਾਂ ਕਹਿੰਦਾ ਸੀ ਇਹ ਮੇਰੇ ਦਾਦੇ ਦੇ ਕਾਤਲ ਐ ਹੁਣ ਹੁਣ ਕਾਤਲ ਨਹੀਂ ਦਾਦੇ ਦੇ ਇਹਦਾ ਕੋਈ ਸਟੈਂਡ ਥੋੜੀ ਐ ਜੀ ਇਹ ਤਾਂ ਸਿਆਸੀ ਬੰਦੇ ਐ ਇਹ ਤਾਂ ਜਿਹੜੀ ਪਾਰਟੀ ਵੱਲ ਹੁੰਨੇ ਆ ਉਹੀ ਗੱਲਾਂ ਉਧਰ ਦੀ ਗੱਲ ਉਹੀ ਜੀ ਜਹੇ ਜੇ ਉੱਪਰੋ ਇਸ਼ਾਰਾ ਆਉਂਦਾ ਉਹੀ ਜੀ ਗੱਲ ਕਰ ਦਿੰਨੇ ਆ ਅੱਛਾ 19 ਤਰੀਕ ਦੇ ਜਿਹੜੇ ਇਕੱਠ ਰੱਖਿਆ ਜਿਹੋ ਦੇ ਵਿੱਚ ਖਾਸ ਏਜੰਡਾ ਜਿਹੜੇ ਨੇ ਉਹ ਕਿਹੜੇ ਹੋਣਗੇ ਭਾਈ ਅਮਰਪਾਲ ਸਿੰਘ ਉਹਨਾਂ ਤੇ ਜਿਹੜੇ ਹਾਈ ਨੂੰ ਲੈ ਕੇ ਵੀ ਕੋਈ ਵਿਉਂਤਵੰਦੀ ਹਾਂ ਜੀ ਸਾਰਾ ਇਹਦੀ ਪੰਥਕ ਵਿਚਾਰਾਂ ਕੀਤੀਆਂ ਜਾਣਗੀਆਂ ਉੱਥੇ ਜੋ ਵੀ ਜਿੰਨੇ ਵੀ ਸਾਰਿਆਂ ਨੂੰ ਜੀ ਆਇਆਂ ਨੂੰ ਐ ਪੂਰੇ ਪੰਜਾਬ ਦੇ ਜਿੰਨੇ ਵੀ ਸਮੂਹ ਵਾਸੀ ਜਿਹੜੇ ਅੰਮ੍ਰਿਤਪਾਲ ਨਾਲ ਜਾਂ ਸਾਡੇ ਨਾਲ ਹਮਦਰਦੀ ਰੱਖਦੇ ਆਂ ਸ਼ਹੀਦ ਪਰਿਵਾਰਾਂ ਨਾਲ ਹਮਦਰਦੀ ਰੱਖਦੇ ਆ ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਔਰ ਉੱਥੇ ਆਪਾਂ ਵਿਚਾਰਾ ਕਰਾਂਗੇ ਵੀ ਅੱਗੇ ਅਗਲੀ ਜਿਹੜੀ ਰਣਨੀਤੀ ਹੈ ਉਹ ਕਿਵੇਂ ਬਣਾਉਣੀ ਚਾਹੀਦੀ ਹੈ ਆਪਾਂ ਮਕਪਾਲ ਬਾਰੇ ਬਾਕੀ ਬੰਦੀ ਸਿੰਘਾਂ ਨੂੰ ਕਿਵੇਂ ਆਪਾਂ ਬਾਹਰ ਲਿਆ ਸਕਦੇ ਆ ਉਹਦੇ ਬਾਰੇ ਸਾਰੀ ਰਣਨੀਤੀ ਬਣਾਈ ਜਾਏਗੀ ਜੀ ਇਹਦਾ ਮੇਨ ਮਕਸਦ ਤੁਹਾਡਾ ਠੀਕ ਹੈ ਅੱਜ ਦੀ ਪ੍ਰੈਸ ਕਾਨਫਰੈਂਸ ਆਹੀ ਹੈ ਜੀ ਬਈ ਇੱਕ ਤਾਂ ਸਾਡਾ ਤੇ ਸਨਮਾਨ ਕੀਤਾ ਸੀ ਏ ਤੇ ਬਾਕੀ ਮੇਨ ਮੁੱਦਾ ਇਹ ਆ ਵੀ ਅਸੀਂ 19 ਦੀ ਜਿਹੜੀ ਸਾਡੀ ਰਖੜਪੁਨੀਆਂ ਦੀ ਪੰਥਕ ਇਕੱਤਰਤਾ ਹੈ ਉਹਦਾ ਸਨੇਹਾ ਦੇਣਾ ਹੈ ਕੌਮ ਨੂੰ ਵੀ ਵੱਧ ਤੋਂ ਵੱਧ ਵੱਡੀ ਤੋਂ ਵੱਡੀ ਗਿਣਤੀ ਵਿੱਚ ਉੱਥੇ ਪਹੁੰਚਣ ਤੇ ਉਹਨੂੰ ਆਪਾਂ ਕਾਮਯਾਬਤਾ ਹੋਈ ਜਾਣਾ ਵੀ ਹੋਰ ਵੀ ਅਸੀਂ ਵੱਡਾ ਕੱਠ ਕਰੀਏ ਤਾਂ ਇੱਕ ਚੀਜ਼ ਹੈ ਜੀ ਇਹ ਕਾਲੀ ਜੀ ਦਾ ਜਿਹੜਾ ਹੈਗਾ ਬਸ ਥੋੜਾ ਦੋ ਤੇ ਰਾਜ ਨੂੰ ਪੰਡਿਆ ਗਿਆ ਹਾਂ ਜੀ ਬਾਕੀ ਤੇਰੇ ਦਾ ਉਹਦੇ ਨਾਲ ਤੁਹਾਡੇ ਨਾਲ ਰਾਬਤਾ ਨਹੀਂ ਨਹੀਂ ਜੀ ਸਾਡਾ ਕੋਈ ਰਾਬਤਾ ਨਹੀਂ ਹੈ ਕੋਈ ਰਾਬਤਾ ਨਹੀਂ ਸਾਡਾ ਕੋਈ ਰਾਬਤਾ ਨਹੀਂ ਜੀ ਤੁਹਾਨੂੰ ਮਜਰੋ ਭਾਈ ਉਹਨਾਂ ਦਾ ਸੰਗਰੀ ਦੇ ਉਹਨਾਂ ਨੂੰ ਅੰਦਰ ਉਹਨਾਂ ਨੇ ਰੱਖਿਆ ਹੋਇਆ ਤੁਸੀਂ ਆਪਣੇ ਖੇਤਰ ਚੋਂ ਜਿੱਤ ਕੇ ਆਓ ਠੀਕ ਹੈ ਬਾਪੂ ਜੀ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਉਹ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਨਸ਼ਿਆਂ ਦੇ ਖਿਲਾਫ ਉਹ ਮੁਹਿੰਮ ਅੱਗੇ ਤੁਹਾਡੇ ਵੱਲੋਂ ਉਦੋਂ ਕੰਟੀਨਿਊ ਨਹੀਂ ਸਾਡੇ ਵੱਲੋਂ ਤਾਂ ਕੀਤਾ ਹੀ ਜਾਊਗਾ ਜੀ ਅਸੀਂ ਦੇਖੋ ਗੁਰਪ੍ਰੀਤ ਜਿਵੇਂ ਉਹਨਾਂ ਦੇ ਤੇ ਕੋਈ ਨਾ ਕੋਈ ਖਬਰ ਆਂਦੀ ਸੀ ਵੀ ਇਦਾਂ ਹੋ ਰਹੀ ਐ ਐਕਟੀਵਿਟੀ ਹੋਈ ਆ ਜੀ ਤੁਸੀਂ ਇਹੋ ਜਿਹੀ ਕੋਈ ਐਕਚੁਅਲੀ ਨਾ ਅਸੀਂ ਦੇਖੋ ਹੁਣ ਮੈਂ ਐਮਪੀ ਬਣਿਆ ਐ ਸਾਨੂੰ ਉਰਜੇ ਨੇ ਜ਼ਿਆਦਾ ਹੋ ਗਏ ਹਲੇ ਫਲੇ ਪਹਿਲਾਂ ਤਾਂ ਸਾਨੂੰ ਇਸੇ ਗੱਲ ਤੋਂ ਹੀ ਟਾਈਮ ਮਿਲਦਾ ਵੀ ਅਸੀਂ ਅੰਮ੍ਰਿਤਪਾਲ ਨੂੰ ਕਿਵੇਂ ਬਾਹਰ ਕੱਢਣਾ ਹੈ ਮੀਟਿੰਗ ਕਰਨੀ ਹੈ ਕੀ ਕਰਨਾ ਹੈ ਆਪਣੀ ਸੀਟ ਨੂੰ ਅਗਲੀ ਵਾਰੀ ਲਈ ਦਲਕਰਾਰ ਰੱਖਣ ਵਾਸਤੇ ਆਪਾਂ ਨੂੰ ਕੁਛ ਨਾ ਪੁੱਛੀ ਨਹੀਂ ਉਹ ਪਿੰਡ ਉਹ ਤਾਂ ਜੀ ਪਿੰਡਾਂ 'ਚ ਜਿਹੜਾ ਵਰਕ ਕਰਨਾ ਮੈਂ ਕਰੀ ਰਿਹਾ ਗ੍ਰਾਂਟਸ ਦੇ ਰਿਹਾ ਹੈ ਪ੍ਰੋਗਰਾਮਾਂ ਤੇ ਖਾਸ ਪਰਾਲਾ ਕੋਈ ਹੋਜੀ ਜੀ ਨਾਲ ਨਖਿਆਂ ਦੇ ਉੱਤੇ ਥੋੜਾ ਨਹੀਂ ਅਸੀਂ ਪਿੰਡਾਂ 'ਚ ਕਮੇਟੀਆਂ ਬਣਾ ਰਹੇ ਆ ਜੀ ਜੀ ਜਿਹੜੀ 11 ਮੈਂਬਰੀ ਕੀ ਮੈਂਬਰੀ ਐਵੇਂ ਕਮੇਟੀਆਂ ਬਣਾ ਰਹੇ ਆ ਪਿੰਡਾਂ 'ਚ ਉਹ ਕਮੇਟੀਆਂ ਤੇ ਡੀਜੀ ਡੀਪੀ ਨੇ ਵੀ ਇਹ ਨਾਮਜ਼ਦੀਆਂ ਵੀ ਅਸੀਂ ਵੀ ਬਣਾ ਰਹੇ ਹਾਂ ਬਣਾ ਰਹੇ ਨਹੀਂ ਉਹ ਅਸੀਂ ਬਣਾਵਾਂਗੇ ਜੀ ਹੁਣ ਅਸੀਂ ਤਾਂ ਲੋਕਾਂ ਨੂੰ ਮੈਂ ਤਾਂ ਕੱਲੇ-ਕੱਲੇ ਪਿੰਡ 'ਚ ਸੁਨੇਹਾ ਦਿੱਤਾ ਸੀ ਮੈਂ ਦੋ ਦਿੱਤੇ ਸੀ ਵੀ ਮਹਾਰਾਜ ਦੀ ਬੇਅਦਬੀ ਦਾ ਉਹਦੇ ਵਿੱਚ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾਤਾ ਪਾਰਲੀਮੈਂਟ ਦੇ ਵਿੱਚ ਮੈਂ ਦੋ ਇੱਕ ਮਹਾਰਾਜ ਦੀ ਬੇਅਤਵੀ ਦਾ ਖਿਆ ਸੀ ਬਈ ਇਹਦੇ ਦੋਸ਼ੀਆਂ ਨੂੰ ਉਮਰ ਕੈਦੀ ਸਜ਼ਾ ਹੋਣੀ ਚਾਹੀਦੀ ਆ ਉਹ ਮੈਂ ਹੁਣ ਜਦੋਂ ਪਾਰਲੀਮੈਂਟ ਦੇ ਵਿੱਚ ਤਿੰਨ ਦਿਨ ਪਹਿਲਾਂ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾ ਕੇ ਆਏ ਆ ਆਪਣਾ ਪਾਰਲੀਮੈਂਟ ਦੇ ਵਿੱਚ ਬਈ ਇਹਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਹੈ ਤੇ ਹੁਣ ਜਿਹੜਾ ਨਸ਼ਿਆਂ ਦਾ ਰਹਿ ਗਿਆ ਇਹਦੇ ਵਿੱਚ ਮੈਂ ਹੁਣ ਅਸੀਂ ਬਣਾਵਾਂਗੇ ਪੁਲਿਸ ਵਾਲੇ ਕਹਿੰਦੇ ਸੀ ਵੀ ਸਾਡੀ ਗੱਲ ਹੋਈ ਸੀ ਵੀ ਤੁਸੀਂ ਸਾਡੇ ਨਾਲ ਤਾਲਮੇਲ ਕਰਕੇ ਨਾ ਬਈ ਫਿਰ ਕਮੇਟੀ ਬਣਾਓ ਮੈਂ ਹੁਣ ਜਾਊਂਗਾ ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਾਂਗੇ ਪੁਲਿਸ ਵਾਲਿਆਂ ਦੇ ਵੀ ਇੱਕ ਦੋ ਵਿੱਚ ਮੈਂਬਰ ਲੈ ਕੇ ਤਾਲਮੇਲ ਕਰਕੇ ਫਿਰ ਕਮੇਟੀਆਂ ਬਣਾਵਾਂਗੇ ਉਹੀ ਤਾਂ ਇੱਕ ਤਾਂ ਪਾਰਟੀ ਦਾ ਵਰਕਿੰਗ ਕਰੂਗੀ ਕਮੇਟੀ ਇੱਕ ਨਸ਼ਿਆਂ ਦੇ ਖਿਲਾਫ ਕੰਮ ਕਰੂਗੀ ਬਿਆਦ ਵੀ ਹੁੰਦਾ ਵੀ ਉਦੋਂ ਦੀ ਜਿਹੜੀ ਤੁਸੀਂ ਬਣਾਈ ਆ 19 ਤਰੀਕ ਦੇ ਉਹਦੇ ਵਿੱਚ ਮੁੱਖ ਮੁੱਦਾ ਹੋ ਗਿਆ ਹਾਂ ਜੀ ਉਹ ਸਾਰੇ ਹਣਗੇ ਜੀ ਇਹ ਮੁੱਖ ਮੁੱਦਾ ਹੀ ਹੈ ਜਿਹੜੇ ਨਸ਼ਿਆਂ ਦਾ ਮੁੱਦਾ ਵਾ ਇਹ ਵੀ ਬੜਾ ਮੁੱਖ ਆ ਸਾਡੇ ਵਾਤੇ ਸਾਡੀ ਨੌਜਵਾਨੀ ਵਾ ਹੈ ਇਹ ਜੇ ਬੰਦੀ ਸਿੰਘਾਂ ਦਾ ਮੁੱਦਾ ਤੇ ਉਹ ਵੀ ਪ੍ਰਮੁੱਖ ਮੁੱਦਾ ਵਾ ਜੇ ਬੇਅਦਬੀ ਵਾਲਾ ਤੇ ਇਹ ਵੀ ਪ੍ਰਮੁੱਖ ਮੁੱਦਾ ਵਾ ਜੇ ਸਾਡੇ ਕਿਸਾਨਾਂ ਦਾ ਤੇ ਇਹ ਵੀ ਪ੍ਰਮੁੱਖ ਮੁੱਦਾ ਹੁੰਦੇ ਨੇ ਹੈ ਇਹ ਸਾਰੇ ਚੀਜ਼ੇ ਮੁੱਦੇ ਤੇ ਹਰੇਕ ਹਰੇਕ ਫਰੰਟ ਤੇ ਤਾਂ ਪੰਜਾਬ ਨਾਲ ਧੱਕਾ ਹੁੰਦਾ ਹੈ ਜੀ ਇਹ ਹਾਲੇ ਤੱਕ ਕੋਈ ਹੈ ਨਹੀਂ ਕਿਸੇ ਵੀ ਗੱਲ ਦਾ ਫਿਰ ਮੁੱਦੇ ਸਾਰੇ ਪ੍ਰਮੁੱਖ ਹੀ ਆ ਜੀ ਮਾਈਸਰ ਜੀ ਤੋਂ ਬਿਆਦਵੀ ਭਈਆ ਸਰਬੱਤ ਖਾਲਸਾ ਕੱਤਰ ਹੋਇਆ ਸੀ 10 ਲੱਖ ਤੋਂ ਉੱਪਰ ਦੀ ਗਿਣਤੀ ਕੱਤਰ ਸੀ ਹਾਂ ਜੀ ਲੱਗਦਾ ਕਿੱਥੋਂ ਨਿਕਲੂਗਾ ਜੀ ਇਹੋ ਹੀ ਕਚਾਰੇ ਆ ਨਾ ਕਿ ਹੁਣ ਅਸੀਂ ਸਰੋਣੀ ਕਮੇਟੀ ਚ ਚੰਗੇ ਲੋਕਾਂ ਨੂੰ ਲਾਈਏ ਤੇ ਉਹ ਇਸ ਚੀਜ਼ ਦੇ ਜਿਹੜਾ ਇੱਕ ਇੱਕ ਜਿਹੜੀ ਸਾਡੀ ਵੱਡੀ ਵੱਡੀ ਸੰਸਥਾ ਵਾ ਉਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰੇ ਬੇਅਦਬੀਆਂ ਵਾਲਾ ਮਸਲਾ ਹੋਰ ਜਿਹੜੇ ਮਸਲੇ ਉਹ ਪਹਿਲਾਂ ਸਰੋਣੀ ਕਮੇਟੀ ਇਹਨਾਂ ਤੇ ਲੜਦੀ ਰਹੀ ਆ ਸਰਕਾਰਾਂ ਨਾਲ ਖਾਲੀ ਗੱਲ ਲੱਗਦਾ ਰਿਹਾ ਹੁਣ ਉਹ ਦੋਵੇਂ ਤਰ੍ਹਾਂ ਜਿਹੜੀਆਂ ਇੱਕ ਦੋਵੇਂ ਜਿਹੜੀਆਂ ਸੰਸਥਾਵਾਂ ਸਾਡੀਆਂ ਉਹ ਉਹ ਬਹੁਤ ਉਹਨਾਂ ਨੂੰ ਨੀਵੇਂ ਪੱਧਰ ਤੇ ਚਲੇਗੀ ਉਹ ਨਹੀਂ ਕਰ ਰਹੀਆਂ ਉਹਦੇ ਵਾਸਤੇ ਸਾਡਾ ਪਹਿਲਾਂ ਤੇ ਸਭ ਤੋਂ ਪਹਿਲੀ ਪਹਿਲ ਸਾਡੀ ਸ਼ਰਮਣੀ ਕਮੇਟੀ ਦੇ ਵੋਟਾਂ ਬਣਾਉਣ ਦੀ ਉਹਦੇ ਚ ਜਿਹੜੇ ਚੰਗੇ ਲੋਕਾਂ ਨੂੰ ਅੱਗੇ ਲਿਆ ਕੇ ਤੇ ਕਾਫੀ ਹੱਦ ਤੱਕ ਸਾਡੇ ਜਿੱਦਾਂ ਸ਼ਰਮਣੀ ਕਮੇਟੀ ਤੇ ਚੰਗੇ ਲੋਕ ਲੀਡਰ ਬੈਠ ਜਾਣਗੇ ਉਹ ਉਦੋਂ ਹੀ ਸਾਡੇ ਕਾਫੀ ਮਸਲੇ ਤਹਲ ਹੋ ਜਾਂਦੀਆਂ ਵਿੱਚ ਠੀਕ ਹੈ ਜੀ ਵੱਖਰੇ ਵੱਖਰੇ ਸੋਚ ਆ ਵੱਖਰੇ ਵੱਖਰੇ ਝੜੇ ਆ ਸਾਰੀ ਇੱਕ ਸੋਚ ਕਿ ਨਾ ਬਣਾਇਦੋਂ ਕਿੰਨਾ ਇੱਕ ਫਰਟ ਤੋਂ ਨਹੀਂ ਇਹ ਜੀਜੇ ਕਿ ਐਸੀ ਗੁਰੂਆਂ ਵਾਲੀ ਸੋਚ ਲੈ ਕੇ ਚੱਲਾਂਗੇ ਸਭ ਦੇ ਭਲੇ ਦੀ ਉਹਦੇ 'ਚ ਜੇ ਕੋਈ ਬੰਦਾ ਉਤੋਂ ਭੱਜਦਾ ਹੋਊਗਾ ਤੇ ਆਪੇ ਸੰਗਤਾਂ ਨੂੰ ਹੀ ਉਹ ਚੀਜ਼ ਪਤਾ ਲੱਗ ਜੂਗੀ ਨਾ ਕਿ ਹਾਂ ਜੀ ਇਹ ਬੰਦਾ ਨਹੀਂ ਹੋਣ ਦੇਣਾ ਚਾਹੁੰਦਾ ਇੱਕ ਤਾਂ ਜਾਂ ਇਹਦਾ ਕੋਈ ਆਪਣਾ ਨਿੱਜੀ ਲਾਭ ਆ ਅਸੀਂ ਤੇ ਪੰਥ ਨੂੰ ਮੁੱਖ ਰੱਖ ਕੇ ਜੋ ਜੋ ਵੀ ਲੜਾਈ ਅਸੀਂ ਤਾਂ ਕੋਈ ਨਹੀਂ ਸਾਰੀ ਗੱਲ ਮੂਰੇ ਰੱਖਾਂਗੇ ਲੋਕਾਂ ਦੇ ਹਾਂ ਸਾਨੀ ਬਿਲਕੁਲ ਸਾਰੀ ਸੰਗਤ ਦੇ ਵਿੱਚ ਅੱਗੇ ਰੱਖ ਕੇ ఓਪਨ ਭੁੱਕਾੜਾ ਕੰਮ ਕਰਾਂਗੇ ਵੀ ਕੋਈ ਦੇ ਵਿੱਚ ਅਸੀਂ ਵਿੰਗਵਾਲ ਨਹੀਂ ਰੱਖਣਾ ਗੱਡ ਤੇ ਨੜਕ ਨਾਮ ਲੈ ਕੇ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮਤਾਈ ਜਨਾਬ ਜੀ ਬਈ ਆਪ ਤੇ ਸਾਡੇ ਪਹੁੰਚੋ ਆਪਣਾ ਤੇ ਆਪਾ ਉੱਥੇ ਵਿਚਾਰਾਂ ਕਰੀਏ ਬਈ 19 ਤੋਂ ਬਾਅਦ ਆਪਾਂ ਨੂੰ ਕੀ ਅੱਗੇ ਰਣਨੀਤੀ ਬਣਾਉਣੀ ਚਾਹੀਦੀ ਹੈ ਠੀਕ ਹੈ